ਇਹ ਨਾ ਤੀਰ ਵੱਜਿਆ ਸੀਗਾ ਸਰਵਣ ਦੇ, ਸਰਵਣ ਬੱਚਾ ਪਾਣੀ ਟਾਈਮ ਦੀ ਨਾ ਗੁਫਾ ਹੁੰਦੀ ਸੀ ਔਰ ਜਿਹੜੀ ਕਿ ਪਟਿਆਲੇ ਤੱਕ ਜਾਂਦੀ ਸੀ। ਆ ਦੇਖੋ, ਮੈਂ ਤਾਂ
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖਿਓ। ਇਹ ਜਿਹੜੀ ਧਰਤੀ ਹੈ ਬਹਿਰ ਸਾਹਿਬ ਦੀ ਦੋਸਤੋ, ਇੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਤਿੰਨ ਵਾਰ ਚਰਨ ਛੋਹ ਪ੍ਰਾਪਤ ਹੈ, ਤੀਸਰੀ ਵਾਰੀ ਪਰਿਵਾਰ ਸਮੇਤ ਆਏ। ਇਸ ਪਿੰਡ ਦੇ ਵਿੱਚ ਗਰੀਬੀ ਬਹੁਤ ਸੀ। ਵੇਈ ਨਦੀ ਤੇ ਇਸ਼ਨਾਨ ਕਰਨ ਤੋਂ ਬਾਅਦ ਗੁਰੂ ਸਾਹਿਬ ਨੇ ਬਚਨ ਕੀਤੇ ਸੀ, ਤੁਸੀਂ ਤਮਾਕੂ ਛੱਡ ਦਿਓ, ਤੁਹਾਡੇ ਦਿਨ ਬਦਲ ਜਾਣਗੇ। ਜਿਹੜੇ ਬੰਦਿਆਂ ਨੇ ਉਦੋਂ ਛੱਡਤਾ, ਉਹਨਾਂ ਦੇ ਅੱਜ ਵੀ ਦਿਨ ਬਦਲੇ ਹੋਏ ਨੇ। ਅੱਗੇ ਸਾਰੇ ਵਲੌਗ 'ਚ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਸਰਵਣ ਦੇ ਤੀਰ ਵੀ ਇਸੇ ਜਗ੍ਹਾ ਤੇ ਵੱਜਾ ਤੇ ਇੱਕ ਗੁਫਾ ਹੈ ਜਿਹੜੀ ਕਿ ਪਟਿਆਲੇ ਤੱਕ ਜਾਂਦੀ ਸੀ। ਅੱਗੇ ਵਲੌਗ 'ਚ ਜੁੜੇ ਰਹੋ, ਸਬਸਕ੍ਰਾਈਬ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਇਹ ਜਿਹੜਾ ਤੁਸੀਂ ਦੇਖ ਰਹੇ ਹੋ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਰਦੁਆਰਾ ਬਹਿਰ ਸਾਹਿਬ, ਉਹਦੇ ਬਾਹਰਲੀ ਜਗ੍ਹਾ। ਇੱਥੇ ਦੋਸਤੋ ਵੇਈ ਨਦੀ ਵਗਦੀ ਹੁੰਦੀ ਸੀ ਉਸ ਟਾਈਮ ਦੇ ਵਿੱਚ। ਸਰਵਣ ਆਪਣੇ ਮਾਪਿਓ ਨੂੰ ਯਾਤਰਾ ਕਰਾਉਣ ਨਿਕਲਿਆ ਹੋਇਆ ਸੀ, ਅੰਨੇ ਮਾਪਿਓ ਨੂੰ, ਤੇ ਉਸ ਦਾ ਮਾਮਾ ਸ਼ਿਕਾਰ ਖੇਡਣ, ਦਸ਼ਰਥ, ਉਹ ਸ਼ਿਕਾਰ ਖੇਡਣ ਆਇਆ ਹੋਇਆ ਸੀ। ਉਹ ਇੱਥੇ ਹੀ ਧਾਕ ਲਾ ਕੇ ਬੈਠਾ ਸੀ ਕਿ ਜਦੋਂ ਕੋਈ ਜੰਗਲੀ ਜਾਨਵਰ ਪਾਣੀ ਪੀਣ ਆਏਗਾ ਤਾਂ ਮੈਂ ਉਹਦਾ ਸ਼ਿਕਾਰ ਕਰਾਂਗਾ। ਤੇ ਸਰਵਣ ਆਪਣੇ ਮਾਪਿਓ ਨੂੰ ਜਦੋਂ ਪਾਣੀ ਪਿਲਾਉਣ ਇੱਥੋਂ ਵੇਈ ਨਦੀ 'ਚ ਪਾਣੀ ਭਰਨ ਆਇਆ, ਉਹਨੇ ਜਦੋਂ ਆਪਣਾ ਗੜਵਾ ਡਬੋਇਆ ਤਾਂ ਗੁੜਗੁੜ ਦੀ ਆਵਾਜ਼ ਆਈ ਤਾਂ ਉਹਦੇ ਮਾਮੇ ਨੇ ਤੀਰ ਛੱਡਤਾ।
ਤੇਗ ਬਹਾਦਰ ਸਾਹਿਬ ਜੀ ਦੇ ਟਾਈਮ ਦੀ ਨਾ ਗੁਫਾ ਹੁੰਦੀ ਸੀ ਔਰ ਜਿਹੜੀ ਕਿ ਪਟਿਆਲੇ ਤੱਕ ਜਾਂਦੀ ਸੀ। ਆ ਦੇਖੋ, ਮੈਂ ਤੁਹਾਨੂੰ ਕੋਸ਼ਿਸ਼ ਕਰਦਾ ਦਿਖਾਉਣ ਦੀ। ਆ ਲਓ, ਮੈਂ ਕੋਸ਼ਿਸ਼ ਕਰਦਾ ਦੋਸਤੋ ਤੁਹਾਨੂੰ ਦਿਖਾਉਣ ਦੀ ਜਿੰਨਾ ਕੁ ਥੱਲੇ ਜਾਇਆ ਜਾਂਦਾ, ਪਰ ਆਪਾਂ ਜ਼ਿਆਦਾ ਰਿਸਕ ਨਹੀਂ ਲੈ ਸਕਦੇ ਕਿਉਂਕਿ ਦੋਸਤੋ ਅੱਗੇ ਕੀ ਪਾਣੀ ਇਹਦੇ ਵਿੱਚ ਭਰਿਆ ਹੋਇਆ ਤੇ ਇਹ ਹੈ ਕਿ ਇਹਦੇ ਵਿੱਚ ਅੱਗੇ ਕੀ ਹੈ। ਦੇਖੋ, ਅੱਗੇ ਬੰਦ ਹੋ ਗਈ ਪਾਣੀ ਪੈ ਪੈ ਕੇ, ਤੇ ਇਹਦੇ ਵਿੱਚ ਕੁਛ ਮੰਨ ਲਓ ਜੰਗਲੀ ਜਾਨਵਰ ਵੀ ਹੋ ਸਕਦੇ ਨੇ, ਕੁਛ ਵੀ ਹੋ ਸਕਦਾ ਹੈ। ਅੱਗੇ ਬੰਦ ਹੈ ਦੋਸਤੋ, ਪਰ ਇਧਰੋਂ ਆ ਦੇਖੋ, ਤੁਸੀਂ ਦੇਖ ਸਕਦੇ ਹੋ ਇਹ ਛੋਟੇ ਛੋਟੇ ਰਸਤੇ ਬਣੇ ਹੋਏ ਨੇ ਅੱਗੇ ਇਹਦੇ ਵਿੱਚ ਬਹੁਤ ਜ਼ਿਆਦਾ। ਇਹ ਗੁਫਾ ਪਟਿਆਲੇ ਤੱਕ ਸੀਗੀ ਤੇ ਬਹੁਤ ਠੰਡੀ ਸੀ। ਤੇ ਇਹ ਗੁਫਾ ਮੰਨ ਲਓ ਵੀ ਇਸ ਸਾਈਡ ਵੀ ਦਰਵਾਜ਼ੇ ਬਣੇ ਹੋਏ ਨੇ ਤੇ ਇਹ ਸਾਈਡ ਵੀ ਦਰਵਾਜ਼ੇ ਬਣੇ ਹੋਏ ਨੇ। ਆਹ ਸਾਰੀ ਦੋਸਤੋ ਤੁਸੀਂ ਆਪ ਦੇਖ ਸਕਦੇ ਹੋ, ਇਹ ਪਾਕਿਸਤਾਨੀ ਇੱਟ ਦੀ ਬਣੀ ਹੋਈ ਹੈ ਸਾਰੀ। ਇਹ ਇਹਦਾ ਗੇਟ ਪਾਕਿਸਤਾਨੀ ਇੱਟ ਦਾ ਬਣਿਆ, ਲੈਂਟਰ ਉੱਪਰ ਬਾਅਦ ਚ ਪਾਇਆ, ਪਰ ਇਹਦੇ ਅੰਦਰ ਗੁੰਬਦ ਪਹਿਲਾਂ ਦਾ ਦੋਸਤੋ, ਇਹਦੇ ਅੰਦਰ ਗੁੰਬਦ ਪਹਿਲਾਂ ਦਾ, ਅੱਗੇ ਬੰਦ ਹੈ ਗੁਫਾ ਦੋਸਤੋ। ਆ ਦੇਖੋ, ਪਰ ਪਹਿਲਾਂ ਇਹ ਖੁੱਲੀ ਸੀ। ਆ ਦੇਖੋ, ਇਸ ਸਾਈਡ ਮਿੱਟੀ ਭਰੀ ਹੋਈ ਹੈ। ਮੈਂ ਤੁਹਾਨੂੰ ਕੋਸ਼ਿਸ਼ ਕਰਦਾ ਦੋਸਤੋ ਦਿਖਾਉਣ ਦੀ। ਤੇ ਆ ਦੇਖੋ, ਆ ਦੇਖੋ, ਇਸ ਸਾਈਡ ਹੈ ਗੁਫਾ, ਅੱਗੇ ਦੀ ਅੱਗੇ ਇੱਧਰ ਲੈਫਟ ਸਾਈਡ, ਇਹ ਸਾਈਡ ਮੰਨ ਲਓ ਕਿ ਇਹ ਬਣਿਆ ਹੋਇਆ, ਤੇ ਇੱਧਰ ਵੀ ਅੱਗੇ ਗੁਫਾ ਹੈ, ਇੱਧਰ ਅੱਗੇ ਦੀ ਅੱਗੇ ਬਣਿਆ, ਘੁੰਮ ਘੁਮਾ ਕੇ ਜਾਣੀ ਕਿ ਪਟਿਆਲੇ ਤੱਕ ਜਾਂਦੀ ਸੀ। ਮੰਦਿਰ ਦੇਖ ਰਹੇ ਹੋ ਨਾ, ਇੱਥੇ ਸਰਸਵਤੀ ਨਦੀ ਵਗਦੀ ਹੁੰਦੀ ਸੀ। ਸਰਵਣ ਦੇ ਇੱਥੇ ਤੀਰ ਵੱਜਿਆ ਸੀਗਾ ਉਹਦੇ ਮਾਮੇ ਦਸ਼ਰਥ ਦੇ ਵੱਲੋਂ। ਇਹ ਸਰਸਵਤੀ ਨਦੀ ਇਹ ਸੀ, ਇੱਥੇ ਤੀਰ ਵੱਜਿਆ ਸੀ। ਜਿਹੜਾ ਇਹ ਸਰੋਵਰ ਦੇਖ ਰਹੇ ਹੋ, ਇਹ ਸਰਵਣ ਪੁੱਤ ਸੀ ਜਿਹੜਾ ਅੰਧਲੇ ਮਾਂ ਪਿਓ ਨੂੰ ਆਪਣੇ ਨੂੰ ਕਰਾਉਂਦਾ ਸੀ ਯਾਤਰਾ। ਪੈਰਾਂ ਦਾ ਜੋੜਾ ਮੌਜੂਦ ਹੈ, ਜਿਨ੍ਹਾਂ ਦੇ ਦਰਸ਼ਨ ਕਰਨ ਵਾਲੇ ਅਨੇਕਾਂ ਦੁੱਖ ਦੂਰ ਹੁੰਦੇ ਨੇ ਅਤੇ ਖਾਸ ਵਾਰ ਹਨ ਹਜੀਰਾਂ ਵਾਲਾ, ਹਲਕੇ ਕੁੱਤੇ ਦਾ ਕੱਟਿਆ ਪਾਗਲਪਨ ਜਾਂ ਦਿਮਾਗੀ ਨੁਕਸ ਵਾਲਾ, ਜਿਸ ਦੀ ਸੇਵਾ ਮੱਲ ਪਰਿਵਾਰ ਕਰ ਰਿਹਾ। ਇਹ ਵੀਡੀਓ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।